ਦੋਸਤੋ ਜਿਵੇਂ ਕਿ ਤੁਸੀਂ ਜਾਣਦੇ ਹੋ ਸਿੱਧੂ ਮੂਸੇਵਾਲ ਦੀ ਮਾਤਾ ਕੋਲ ਇੱਕ ਬੱਚਾ ਹੋਣ ਵਾਲਾ ਤੇ ਸਿੱਧੂ ਮੂਸੇਵਾਲ ਦੇ ਪਿਤਾ ਦਾ ਇੱਕ ਵੱਡਾ ਬਿਆਨ ਆਇਆ ਹੈ ਜਿਵੇਂ ਕਿ ਤੁਸੀਂ ਜਾਣਦੇ ਹੋ ਬਹੁਤ ਟਾਈਮ ਤੋਂ ਜਿਹੜੀ ਚਰਚਾ ਚੱਲ ਰਹੀ ਹੈ ਵੀ ਸਿੱਧੂ ਮੂਸੇਵਾਲ ਦੀ ਮਾਤਾ ਨੇ ਜਿਹੜਾ ਬੱਚੇ ਨੂੰ ਜਨਮ ਦਿੱਤਾ ਤੇ ਹਸਪਤਾਲ ਵਿੱਚ ਜਿਹੜੀ ਪਾਰਟੀ ਕਰਵਾਈ ਹੈ ਬੱਚੇ ਨੂੰ ਜਨਮ ਜਿਹੜਾ ਦੇਣਾ ਹੈਗਾ ਬਹੁਤ ਟਾਈਮ ਤੋਂ ਸਿੱਧੂ ਮੂਸੇਵਾਲ ਦੇ ਮਾਤਾ ਜਿਹੜੇ ਲੋਕਾਂ ਸਾਹਮਣੇ ਨਹੀਂ ਆ ਰਹੇ ਪਰ ਜਦੋਂ ਦੀ ਇਹ ਖਬਰ ਆਈ ਹੈ ਤਾਂ ਸਿੱਧੂ ਮੂਸੇਵਾਲ ਦੀ ਹਵੇਲੀ ਵਿੱਚ ਜਿਹੜੀਆਂ ਕਾਫੀ ਰੌਣਕਾਂ ਲੱਗ ਗਈਆਂ ਨੇ ਤੇ ਸਿੱਧੂ ਮੂਸੇਵਾਲ ਦੇ ਚਾਹਣ ਵਾਲੇ ਇਸ ਜਿਹੜੀ ਖਬਰ ਤੋਂ ਬਹੁਤ ਖੁਸ਼ ਨੇ ਤੇ ਬਹੁਤ ਜ਼ਾਰੇ ਲੋਕ ਜਿਹੜੇ ਮਤਲਬ ਵੀ ਕਹਿ ਦਈਏ ਆਪਾਂ ਸਿੱਧੂ ਮੂਸੇਵਾਲ ਦੀ ਹਵੇਲੀ ਵਿੱਚ ਵੀ ਆ ਰਹੇ ਨੇ ਪਰ ਦੋਸਤ ਦਾਦਾ ਇੱਕ ਬਿਆਨ ਆਇਆ ਉਹਨਾਂ ਨੇ ਕਿਹਾ ਵੀ ਬਹੁਤ ਸਾਰੀਆਂ ਜਿਹੜੀਆਂ ਝੂਠੀਆਂ ਖਬਰਾਂ ਵੀ ਫਲਾਈਆਂ ਜਾ ਰਹੀਆਂ ਨੇ ਵੀ ਸਿੱਧੂ ਮੂਸੇਵਾਲ ਦੀ ਮਾਤਾ ਕੋਲ ਜਿਹੜਾ ਬੱਚਾ ਹੋ ਗਿਆ ਪਰ ਦੋਸਤੋ ਹਲੇ ਤੱਕ ਸਿੱਧੂ ਮੂਸੇਵਾਲ ਦੀ ਮਾਤਾ ਕੋਲ ਕੋਈ ਬੱਚਾ ਨਹੀਂ ਹੋਇਆ ਹਾਂ ਪਰ ਇਹ ਖਬਰ ਹੈ ਜਿਹੜੀ ਬਿਲਕੁਲ ਸੱਚ ਹੈ ਵੀ ਸਿੱਧੂ ਮੂਸੇਵਾਲ ਦੀ ਮਾਤਾ ਕੋਲ ਜਿਹੜਾ ਬੱਚਾ ਹੋਣ ਵਾਲਾ ਤੇ ਹਸਪਤਾਲ ਵਿੱਚ ਜਿਹੜਾ ਭਰਤੀ ਵੀ ਕਰਵਾਇਆ ਗਿਆ ਸੀ ਪਰ ਜਦੋਂ ਵੀ ਕੋਈ ਖਬਰ ਆਉਗੀ ਕੋਈ ਵੀ ਜਿਹੜਾ ਬੱਚਾ ਹੁੰਦਾ ਤਾਂ ਸਿੱਧੂ ਮੂਸੇਵਾਲ ਦੇ ਪਿਤਾ ਨੇ ਕਿਹਾ ਸੀ ਸਭ ਤੋਂ ਪਹਿਲਾਂ ਜਿਹੜਾ মিডিਆ ਅੱਗੇ ਗੱਲ ਰੱਖਾਂਗੇ ਸਭ ਤੋਂ ਪਹਿਲਾਂ ਅਸੀਂ ਦੱਸਾਂਗੇ ਵੀ ਸਿੱਧੂ ਮੂਸੇਵਾਲ ਦੇ ਮਾਤਾ ਕੋਲ ਜਿਹੜਾ ਕੀ ਪੋਜੀਸ਼ਨ ਆ ਉਹਨਾਂ ਦੀ ਜਿਹੜਾ ਕੀ ਉਹਨਾਂ ਲਈ ਜਵਾਬ ਹੋਇਆਗਾ ਤਾਂ ਦੋਸਤੋ ਬਹੁਤ ਸਾਰੀਆਂ ਖਬਰਾਂ ਤੁਸੀਂ ਦੇਖੀਆਂ ਹੋਣਗੀਆਂ ਨਾ ਵੀ ਸਿੱਧੂ ਮੂਸੇਵਾਲ ਦੀ ਮਾਤਾ ਕੋਲ ਬੱਚਾ ਹੋ ਗਿਆ ਪਰ ਹਲੇ ਤੱਕ ਆਪਾਂ ਕਹਿਦੀ ਵੀ ਕੋਈ ਬੱਚਾ ਨਹੀਂ ਹੋਇਆ ਤਕਰੀਬਨ 7-8 ਮਹੀਨੇ ਹੋ ਗਏ ਜਿਹੜੇ ਸਿੱਧੂ ਮੂਸੇਵਾਲ ਦੀ ਮਾਤਾ ਨੂੰ ਹਲੇ ਤੱਕ ਲੋਕਾਂ ਦੇ ਸਾਹਮਣੇ ਨਹੀਂ ਆਏ ਤੇ ਮਾਰਚ ਮਹੀਨੇ ਵਿੱਚ ਦੱਸਿਆ ਜਾ ਰਿਹਾ ਵੀ ਸਿੱਧੂ ਮੂਸੇ ਉਹ ਹੋ ਜਾਊਗਾ ਦੇਖੋ ਸਿੱਧੂ ਮੂਸੇਵਾਲੀ ਦੀ ਹਵੇਲੀ ਅੱਗੇ ਖੜੇ ਜਿਵੇਂ ਕਿ ਤੁਸੀਂ ਜਾਣਦੇ ਹੋ ਐ ਇਤਵਾਰ ਨੂੰ ਉਹਨਾਂ ਦੇ ਪਿਤਾ ਵੱਲੋਂ ਸਪੀਚ ਦਿੱਤੀ ਜਾਂਦੀ ਹੈ ਸਿੱਧੂ ਦੇ ਚਾਹਣ ਵਾਲੇ ਸਿੱਧੂ ਦੀ ਹਵੇਲੀ ਨੂੰ ਦੇਖਣ ਬਹੁਤ سارے ਲੋਕ ਆਉਂਦੇ ਆ ਤੇ ਹੁਣ ਆਹ ਦੇਖੋ ਤੁਸੀਂ ਜਿਹੜੀਆਂ ਰੌਣਕਾਂ ਸਿੱਧੂ ਮੂਸੇਵਾਲੀ ਦੀ ਹਵੇਲੀ ਉੱਤੇ ਲਗਾਤਾਰ ਲੱਗਦੇ ਆ ਰਹੀਆਂ ਨੇ ਬੇਸ਼ੱਕ ਸਿੱਧੂ ਮੂਸੇਵਾਲੀ ਦੀ ਯਾਦਗਾਰ ਦੀ ਗੱਲ ਕਰੀਓ ਉੱਥੇ ਵੀ ਜਿਹੜੀਆਂ ਕਾਫੀ ਰੌਣਕਾਂ ਲੱਗੀਆਂ ਨੇ ਪਰ ਦੋਸਤੋ ਸਿੱਧੂ ਮੂਸੇਵਾਲੀ ਨੂੰ ਪਿਆਰ ਕਰਨ ਵਾਲੇ ਆ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ